ਨਹਿਰ ਦੇ ਕੋਲ 7 ਸਾਲ ਦੇ ਬੱਚੇ ਦੀ ਮਿਲੀ ਲਾਸ਼। ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਕਰਨ ਲਈ ਸਰਕਾਰੀ ਹਸਪਤਾਲ 'ਚ ਭੇਜਿਆ। ਬੱਚੇ ਦੀ ਮੌਤ ਦੀ ਖਬਰ ਸੁਣਦੇ ਹੀ ਬੱਚੇ ਦੀ ਮਾਂ ਵੀ ਗਾਇਬ ਹੋ ਗਈ। ਬੱਚੇ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਬੱਚੇ ਦੀ ਲਾਸ਼ ਨਹਿਰ ਦੇ ਕੋਲ ਪਈ ਹੈ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਕਿ ਬੱਚੇ ਦਾ ਨਾਮ ਸੁਖਮਨ ਤੇ ਉਸ ਦੀ ਮਾਤਾ ਦਾ ਨਾਮ ਵੀਰਪਾਲ ਕੌਰ ਹੈ। ਉਹ ਪਿੰਡ ਲੋਹਾਰਾ ਵਿੱਚ ਰਹਿੰਦੇ ਹੈ। ਬੱਚੇ ਦੀ ਮਾਂ ਅਜੇ ਵੀ ਲਾਪਤਾ ਹੈ। ਇਹ ਸਾਰੀ ਘਟਨਾ ਜਿਹੜੀ ਹੈ ਮੋਗੇ ਦੇ ਪਿੰਡ ਤਖਤੂਪੁਰਾ ਦੀ ਹੈ।
ਤਰਸੇਮ ਸਿੰਘ।
ਇੱਕ ਲੋਹਾਰਾ ਚੌਂਕ ਕੋਲੋਂ ਬੱਚੇ ਦੀ ਜਿਹੜੀ ਡੈੱਡ ਬੋਡੀ ਮਿਲੀ ਹੈ, ਕੀ ਮਾਮਲਾ ਹੈ ਜੋ ਜਾਂਦਾ?
ਮਾਮਲਾ ਜੀ, ਸਾਨੂੰ ਤਾਂ ਸੁਬਾਹ ਸਦਰ ਥਾਣਾ ਨਿਹਾਲ ਸਿੰਘ ਵਾਲਾ ਤੋਂ ਕਾਲ ਗਈ ਕਿ ਤੁਹਾਡੇ ਇੱਥੇ ਬੱਚੇ ਦੀ ਜਿਹੜੀ ਹੈ ਲਾਸ਼ ਮਿਲੀ ਹੈ। ਅਸੀਂ ਤਾਂ ਉਦੋਂ ਫੋਨ ਕਰਨ ਤੋਂ ਬਾਅਦ ਇੱਥੇ ਆਏ ਹਾਂ।
ਕੀ ਲੱਗਦਾ ਕਿ ਮੌਤ ਕਿਵੇਂ ਹੋਈ ਬੱਚੇ ਦੀ?
ਬੱਚੇ ਦੀ ਛੋਟੀਆਂ ਛੋਟੀਆਂ ਸੱਟਾਂ ਜਿਹੀਆਂ ਦਿਖਾਈਆਂ ਹੈ, ਮਤਲਬ ਰਗੜਾਂ ਜਿਹੀਆਂ ਹੈਗੀਆਂ। ਬਾਕੀ ਤਾਂ ਜਿਹੜਾ ਪੋਸਟਮਾਰਟਮ ਤੋਂ ਬਾਅਦ ਪਤਾ ਲੱਗਣਾ ਵੀ ਅਸਲੀਅਤ ਕੀ ਹੈ।
ਕਿੰਨੀ ਉਮਰ ਹੈ ਬੱਚੇ ਦੀ, ਕਿਹਦੇ ਨਾਲ ਰਹਿੰਦਾ?
ਤਕਰੀਬਨ 8 ਸਾਲ ਹੈ।
ਰਹਿੰਦਾ ਕਿਹਦੇ ਨਾਲ ਸੀ?
ਉਹਦੀ ਮਾਂ ਨਾਲ ਰਹਿੰਦਾ।
ਤੇ ਮਾਤਾ ਕਿੱਥੇ ਨੇ ਉਹਨਾਂ?
ਮਾਤਾ ਪਤਾ ਨਹੀਂ ਕਿੱਥੇ ਹੈ, ਕੋਈ ਫੋਨ ਬੰਦ ਆ ਰਿਹਾ, ਕੋਈ ਨਹੀਂ ਪਤਾ ਕਿੱਥੇ।
ਉਹ ਨਾਲੇ ਕਹਿੰਦੇ ਦੂਸਰੀ ਜਗ੍ਹਾ ਤੇ ਬੈਠ ਗਏ ਨੇ।
ਨਹੀਂ, ਅਜੇ ਕਲੀਅਰ ਨਹੀਂ ਨਾ ਕਿਸੇ ਨੂੰ। ਮਾਂ ਪਿਓ ਨੂੰ ਤਾਂ ਪਤਾ ਹੀ ਨਹੀਂਗਾ, 4 ਮਹੀਨੇ ਤੋਂ ਮਾਂ ਪਿਓ ਨਾਲ ਵੀ ਗੱਲ ਨਹੀਂ ਹੋਈ।
ਮਾਮਲਾ ਜੀ ਪਿੰਡ ਲੋਹਾਰੇ ਤੋਂ ਹੈ ਜੀ। ਉਹ ਵੀਰਪਾਲ ਕੌਰ ਪਤਨੀ ਬਲਦੇਵ ਸਿੰਘ, ਉਹ ਪਿੰਡ ਲੋਹਾਰੇ ਵਿਆਹੀ ਹੋਈ ਸੀ। ਤਕਰੀਬਨ ਉਹਨੂੰ 2 ਕੁ ਮਹੀਨੇ ਹੋ ਗਏ ਕਿ ਲੋਹਾਰੇ ਪਿੰਡ ਰਹਿੰਦੀ ਨਹੀਂ ਸੀ, ਉਹ ਕਿਸੇ ਹੋਰ ਜਗ੍ਹਾ 'ਤੇ ਰਹਿੰਦੀ ਸੀ। ਰਾਤ 9:30 ਵਜੇ ਦੇ ਕਰੀਬ ਸਾਡੇ ਪਿੰਡ ਕੋਲ ਦੀ ਇੱਕ ਸੂਆ ਲੰਘਦਾ, ਉਹ ਸੂਏ ਦੇ ਉੱਤੇ ਉਹਦੇ ਲੜਕੇ ਦੀ ਲਾਸ਼ ਕੋਈ ਮਾਰ ਕੇ ਸੱਟ ਗਿਆ। ਉੱਥੇ ਕੋਈ ਜ਼ਿਮੀਂਦਾਰ ਸੀਗਾ, ਉਹ ਖੇਤ ਗਿਆ, ਉਹਨੂੰ ਪਤਾ ਲੱਗਿਆ, ਉਹਨਾਂ ਨੇ ਸਾਨੂੰ ਫੋਨ ਕੀਤਾ। ਉਸ ਤੋਂ ਬਾਅਦ ਅਸੀਂ ਚੌਂਕੀ ਬਿਲਾਸਪੁਰ ਉੱਥੇ ਇਤਲਾਹ ਦਿੱਤੀ। ਬਾਕੀ ਦੀ ਕਾਰਵਾਈ ਪੁਲਿਸ ਦੇਖ ਰਹੀ ਹੈ।
ਤੇ ਕਿਸ ਤਰ੍ਹਾਂ ਪਤਾ ਲੱਗਿਆ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਕਾਰਵਾਈ ਤਾਂ ਅਜੇ ਫਿਲਹਾਲ ਤਾਂ ਕੋਈ ਪਤਾ ਨਹੀਂ ਚੱਲ ਰਿਹਾ ਕੀ ਕਾਰਨ ਆ ਜੀ। ਪੋਸਟਮਾਰਟਮ ਹੋ ਰਿਹਾ, ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਕੀ ਕਾਰਨ ਹੈ।
ਤੇ ਮਾਤਾ ਦਾ ਪਤਾ ਲੱਗਿਆ ਕਿੱਥੇ?
ਨਹੀਂ ਜੀ, ਉਹ ਵੀ ਲਾਪਤਾ ਹੀ ਹੈ ਜੀ।
ਇੱਕ ਬੱਚਾ 7 ਸਾਲ ਦਾ, ਜੋ ਪਿੰਡ ਲੁਹਾਰਾ ਸੂਏ ਦੀ ਪਟੜੀ ਤੋਂ ਲਾਸ਼ ਮਿਲੀ ਉਸਦੀ, ਉਸ ਸੰਬੰਧੀ ਅਸੀਂ 194 BNSS ਦੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ, ਜਿਸ ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਜੈਸੀ ਸੂਰਤ ਹੋਵੇਗੀ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਜੋ ਬੱਚੇ ਦੀ ਮਾਤਾ, ਉਸ ਦਾ ਵੀ ਅਜੇ ਪਤਾ ਨਹੀਂ ਲੱਗ ਰਿਹਾ, ਉਹਦੀ ਤਲਾਸ਼ ਜਾਰੀ ਹੈ। ਜੈਸੀ ਵੀ ਸੂਰਤ ਹੋਵੇਗੀ ਵੈਸੀ ਕਾਰਵਾਈ ਵਾਧਾ ਜੁਰਮ
ਕੀ ਲੱਗ ਕੀ ਰਿਹਾ ਜੀ, ਬੱਚੇ ਦੀ ਮੌਤ ਕਿਵੇਂ ਹੋਈ ਹੈ?
ਅਜੇ ਤਾਂ ਉਸ ਬਾਰੇ ਅਸੀਂ ਕਹਿ ਨਹੀਂ ਸਕਦੇ। ਪੋਸਟਮਾਰਟਮ ਤੋਂ ਬਾਅਦ ਜੈਸੀ ਵੀ ਸੂਰਤ ਹੋਵੇਗੀ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ।
ਬੱਚੇ ਦੇ ਨਾਮ ਕੀ ਹੈ ਤੇ ਉਮਰ ਕਿੰਨੀ?
ਬੱਚੇ ਦਾ ਨਾਂ ਸੁਖਮਨ, ਸਨ of late Shri Baldev Singh, ਵਾਸੀ ਲੁਹਾਰਾ।
ਇਹ ਬੱਚਾ ਰਹਿੰਦਾ ਕਿਹਦੇ ਨਾਲ ਸੀ?
ਇਹ ਬੱਚਾ ਆਪਦੀ ਮਾਂ ਨਾਲ ਰਹਿੰਦਾ ਸੀ।